ਸਰਕਾਰੀ ਸੀਨੀਅਰ ਸੈਕੰਡਰੀ school ਸਮਿੱਟੀ ਰੋਡ ਵਿਖੇ ਸਥਿਤ ਹੈਗਾ, ਜਿੱਥੇ ਕਿ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿ ਮਾਪੇ ਨੇ ਉਹ ਅਧਿਆਪਕ ਦੇ ਨਾਲ ਜਿਹੜੇ ਕਿ ਮੁਲਾਕਾਤ ਕਰਨ ਦੇ ਲਈ ਪਹੁੰਚ ਰਹੇ ਨੇ। ਦੇਖ ਸਕਦੇ ਹੋ ਇਹ ਉਹ
ਤੇ ਮੈਂ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇੰਨਾ ਵੱਡਾ ਉਪਰਾਲਾ ਕੀਤਾ। ਸਰ, ਇਹ ਚੀਜ਼ਾਂ ਦਾ ਸਾਡੇ ਬੱਚਿਆਂ ਦੇ ਉੱਤੇ, ਸਾਡੇ ਅਧਿਆਪਕਾਂ ਤੇ ਬੜਾ ਪੋਜ਼ਿਟਿਵ ਇੰਪੈਕਟ ਹੈ ਇਸ ਚੀਜ਼ ਦਾ। ਸਰ, ਅੱਜ ਉਹ ਪੇਰੈਂਟਸ ਵੀ ਨਾਲ ਆ ਰਹੇ ਆ ਜਿਨ੍ਹਾਂ ਦੇ ਹਜੇ ਬੱਚਿਆਂ ਨੇ ਦਾਖਲਾ ਲੈਣਾ ਹੈ। ਉਹ ਮਤਲਬ ਸਰਕਾਰ ਦੇ ਕਦਮ ਤੋਂ ਉਹਨਾਂ ਨੂੰ ਇਹ ਲੱਗ ਰਿਹਾ ਵੀ ਸਰਕਾਰ ਵਾਕਿਆ ਹੀ ਬਹੁਤ ਧਿਆਨ ਦੇ ਰਹੀ ਹੈ। ਸਰਕਾਰ ਦਾ ਇੱਕ ਬੜਾ ਵਧੀਆ ਉਪਰਾਲਾ ਮਿਸ਼ਨ ਸਮਰੱਥ ਲਾਂਚ ਕੀਤਾ। ਉਹਦੇ ਤਹਿਤ ਬੱਚਿਆਂ ਦੇ ਜਿਹੜੇ ਲੈਵਲ ਹੈ ਉਹ ਸੈੱਟ ਕੀਤੇ ਗਏ ਨੇ। ਜਿਹੜਾ ਬੱਚਾ ਥੋੜਾ ਜਿਹਾ ਨੀਚੇ ਹੈ, ਉਹਨੂੰ ਉਸ ਹਿਸਾਬ ਨਾਲ ਉਹਨੂੰ ਵੰਡਤਾ ਗਿਆ। ਸਾਡੇ ਪਹਿਲੇ 4 ਪੀਰੀਅਡ ਜਿਹੜੇ ਆ ਸਮਰੱਥ ਨੂੰ ਜਾ ਰਹੇ ਆ, ਜਿਹਦੇ ਨਾਲ ਕੀ ਹੈ ਬੱਚੇ ਦੀ ਬੇਸਿਕ ਨੌਲੇਜ ਉਹ ਹੋ ਜਾਏਗੀ ਸਹੀ। ਹੁਣ ਜਿਹੜੇ ਪੇਰੈਂਟਸ ਸਾਨੂੰ ਆ ਕੇ ਜਦੋਂ ਪੁੱਛਦੇ ਆ ਬੱਚੇ ਦੀਆਂ ਕਮੀਆਂ, ਤੇ ਸਾਨੂੰ ਵੀ ਸੌਖਾ ਹੋ ਜਾਂਦਾ ਸੀ, ਉਹਨਾਂ ਨੂੰ ਅਕੋਰਡਿੰਗਲੀ ਗਾਈਡ ਕਰ ਦਿੰਦੇ ਆ, ਜਿਹਦੇ ਨਾਲ ਕਿ ਬੱਚਾ ਹੁਣ ਪੜ੍ਹਾਈ 'ਚ ਅੱਛਾ ਹੋ ਗਿਆ ਪਹਿਲੇ ਨਾਲੋਂ।
ये अकाउंट हमारा सुकन्या समृद्धि योजना, ये 250 रुपये से आप खोल सकते हो। एक ही बार आपने इसमें 250 रुपये देना, इसके बाद पेरेंट्स इसमें कितना भी पैसे जमा करवा सकते हैं। और ये अकाउंट जल्दी से निकलता नहीं है, तो इसलिए बच्चों के लिए, लड़कियों के लिए एक अच्छा अमाउंट जमा हो जाता है।
ਬੱਚੇ ਨੂੰ ਪਤਾ ਲੱਗ ਜਾਏਗਾ। ਹੁਣ ਬੱਚਾ school 'ਚ ਜਾਂਦਾ ਵਾ ਤੇ ਮਾਂ-ਬਾਪ ਘਰੇ ਹੁੰਦੇ ਆ। ਜਦੋਂ ਪੇਰੈਂਟਸ ਮੀਟਿੰਗ ਹੋਏਗੀ ਤੇ ਬੱਚੇ ਦੇ ਮਾਂ-ਬਾਪ ਜਿਹੜੇ ਆ ਪੇਰੈਂਟਸ ਨੂੰ, ਆਪਣੇ ਅਧਿਆਪਕ ਨੂੰ ਮਿਲਣਗੇ, ਤਾਂ ਉਹਦੇ ਵਿੱਚ ਵਧੀਆ ਹੋ ਜਾਏਗਾ ਕੰਮ ਕਿ ਹਾਂ ਵੀ ਬੱਚੇ ਦੇ ਲੈਵਲ ਦਾ ਪਤਾ ਲੱਗ ਜਾਏਗਾ।
ਮੈਂ ਤੁਹਾਨੂੰ ਕੀ ਦੱਸਾਂ, ਮੈਨੂੰ ਤਾਂ ਇਹ ਲੱਗ ਰਿਹਾ ਵੀ ਸਰਕਾਰ ਨੂੰ ਨਾ ਇਹਨੂੰ school ਨੂੰ ਡਬਲ ਕਰਨਾ ਪੈਣਾ ਤਾਂ ਕਿ ਸਾਰੇ ਬੱਚੇ ਇੱਥੇ ਆ ਜਾਣ।
ਨਮਸਕਾਰ, Punjab AMPM ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਸਰਕਾਰ ਦੇ ਵੱਲੋਂ ਸਿੱਖਿਆ ਦਾ ਪੱਧਰ ਹੋਰ ਉੱਪਰ ਚੁੱਕਣ ਦੇ ਲਈ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ ਤੇ ਇਸੇ ਦੇ ਤਹਿਤ ਅੱਜ ਸਰਕਾਰੀ ਸਕੂਲਾਂ ਦੇ ਵਿੱਚ ਅਧਿਆਪਕ ਮਾਪੇ ਮਿਲਣੀ ਦਾ ਵੀ ਆਯੋਜਨ ਕੀਤਾ ਗਿਆ। ਅੱਜ ਪੰਜਾਬ AM ਦੀ ਟੀਮ ਜਿਹੜੀ ਪਹੁੰਚੀ ਹੈਗੀ ਹੈ, ਸਰਕਾਰੀ ਸੀਨੀਅਰ ਸੈਕੰਡਰੀ school ਸਮਿੱਟੀ ਰੋਡ ਵਿਖੇ ਸਥਿਤ ਹੈਗਾ, ਜਿੱਥੇ ਕਿ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿ ਮਾਪੇ ਨੇ ਉਹ ਅਧਿਆਪਕ ਦੇ ਨਾਲ ਜਿਹੜੇ ਕਿ ਮੁਲਾਕਾਤ ਕਰਨ ਦੇ ਲਈ ਪਹੁੰਚ ਰਹੇ ਨੇ। ਦੇਖ ਸਕਦੇ ਹੋ ਇਹ ਉਹ school ਹੈਗਾ ਜਿਹੜਾ ਕਿ ਨਿੱਜੀ ਸਕੂਲਾਂ ਨੂੰ ਵੀ ਮਾਤ ਪਾਉਂਦਾ ਹੈ। ਇੱਥੇ ਕਿ ਹਰੇਕ ਸੁਵਿਧਾ ਦਾ ਇੰਤਜ਼ਾਮ ਕੀਤਾ ਗਿਆ ਹੈ। ਬਕਾਇਦਾ ਇੱਕ ਡੈਸਕ ਲਗਾਇਆ ਗਿਆ ਜਿੱਥੇ ਕਿ ਆ ਕੇ ਜਿਹੜੇ ਕਿ ਅਧਿਆਪਕ ਨੇ ਮਾਪਿਆਂ ਦੇ ਨਾਲ ਜਿਹੜੇ ਕਿ ਉਹ ਮੁਲਾਕਾਤ ਕਰ ਰਹੇ ਨੇ, ਰਿਜ਼ਲਟ ਪ੍ਰਾਪਤ ਕਰ ਰਹੇ ਨੇ ਕਿ ਬੱਚਿਆਂ ਦਾ ਕਿੰਨਾ ਕੁ ਜਿਹੜਾ ਕਿ ਰਿਜ਼ਲਟ ਹੈਗਾ, ਕੀ ਰਿਸਪੌਂਸ ਹੈਗਾ ਉਹਨਾਂ ਦਾ ਸਟੱਡੀ ਦੇ ਵਿੱਚ। ਦੇਖ ਸਕਦੇ ਹੋ ਤਸਵੀਰਾਂ ਤੇ ਇਹ ਬਹੁਤ ਹੀ ਵਧੀਆ ਜਿਹੜਾ ਕਿ ਬੱਚਿਆਂ ਨੂੰ ਇੱਥੇ ਪੜ੍ਹਾਈ ਸੰਬੰਧੀ ਮਾਹੌਲ ਉਪਲਬਧ ਕਰਵਾਇਆ ਜਾ। ਸਾਡੇ ਨਾਲ school ਦੇ ਪ੍ਰਿੰਸੀਪਲ ਚਰਨਜੀਤ ਕੌਰ ਅਹੂਜਾ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਸਰ।
ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਕਿ ਅੱਜ megaptm ਦਾ ਆਯੋਜਨ ਕੀਤਾ ਗਿਆ, ਕਿਸ ਤਰ੍ਹਾਂ ਦਾ ਰਿਸਪੌਂਸ ਹੈਗਾ ਹੈ?
ਸਰ, ਪਹਿਲਾਂ ਤਾਂ ਮੈਂ ਤੁਹਾਡਾ welcome ਕਰਦੀ ਹਾਂ ਤੇ ਮੈਂ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇੰਨਾ ਵੱਡਾ ਉਪਰਾਲਾ ਕੀਤਾ। ਸਰ, ਇਹ ਚੀਜ਼ਾਂ ਦਾ ਸਾਡੇ ਬੱਚਿਆਂ ਦੇ ਉੱਤੇ, ਸਾਡੇ ਅਧਿਆਪਕਾਂ ਤੇ ਬੜਾ ਪੋਜ਼ਿਟਿਵ ਇੰਪੈਕਟ ਹੈ ਇਸ ਚੀਜ਼ ਦਾ। ਸਰ, ਅੱਜ ਉਹ ਪੇਰੈਂਟਸ ਵੀ ਨਾਲ ਆ ਰਹੇ ਆ ਜਿਨ੍ਹਾਂ ਦੇ ਹਜੇ ਬੱਚਿਆਂ ਨੇ ਦਾਖਲਾ ਲੈਣਾ ਹੈ। ਉਹ ਮਤਲਬ ਸਰਕਾਰ ਦੇ ਕਦਮ ਤੋਂ ਉਹਨਾਂ ਨੂੰ ਇਹ ਲੱਗ ਰਿਹਾ ਵੀ ਸਰਕਾਰ ਵਾਕਿਆ ਹੀ ਬਹੁਤ ਧਿਆਨ ਦੇ ਰਹੀ ਹੈ, ਜਿਹਦੇ ਕਰਕੇ ਲੋਕਾਂ ਦਾ ਨਾ ਭਰੋਸਾ ਬਣ ਰਿਹਾ।
ਤੇ ਉਹ ਆਪਣੇ ਬੱਚਿਆਂ ਨੂੰ ਇੱਥੇ ਦਾਖਲ ਕਰਾਉਣਾ ਚਾਹ ਰਹੇ ਆ। ਸਰ, ਮੇਰੇ ਕੋਲ ਅੱਜ 10-12 ਪੇਰੈਂਟਸ ਇਹੋ ਜਿਹੇ ਆਏ ਆ ਜਿਨ੍ਹਾਂ ਦੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਆ ਔਰ ਉਹਨਾਂ ਦੀ ਫੀਡਬੈਕ ਇਹ ਹੈ ਵੀ ਬਹੁਤ ਜ਼ਿਆਦਾ ਵਧੀਆ ਚੱਲ ਰਿਹਾ ਜੀ, ਉਹ ਸਕੂਲ 'ਚ ਤਾਂ ਕੁਝ ਵੀ ਨਹੀਂ ਹੈਗਾ, ਵੀ ਅਸੀਂ ਆਪਣਾ ਬੱਚਾ ਇੱਥੇ ਦਾਖਲ ਕਰਾਉਣਾ ਹੈ ਜੀ, ਕੀ ਲੱਗੂਗਾ, ਕਿੱਦਾਂ ਹੈ। ਤੇ ਜਦੋਂ ਉਹਨਾਂ ਨੂੰ ਕਹਿੰਦੇ ਵੀ ਬਿਲਕੁਲ ਫ੍ਰੀ ਹੈ, ਉਹ ਖੁਸ਼ ਹੋ ਜਾਂਦੇ ਆ।
ਬਾਕੀ ਜਿਹੜਾ ਉਪਰਾਲਾ ਕੀਤਾ ਗਿਆ ਤੇ ਸਾਰਥਕ ਨਤੀਜੇ ਹੁਣ ਦੇਖਣ ਨੂੰ ਮਿਲ ਰਹੇ ਨੇ?
ਸਰ, ਮੈਨੂੰ ਤਾਂ ਅੱਜ ਹੀ ਦਿਖ ਰਹੇ ਆ। ਮੈਂ ਤੁਹਾਨੂੰ ਕੀ ਦੱਸਾਂ, ਮੈਨੂੰ ਤਾਂ ਇਹ ਲੱਗ ਰਿਹਾ ਵੀ ਸਰਕਾਰ ਨੂੰ ਨਾ ਇਹਨੂੰ ਸਕੂਲ ਨੂੰ ਡਬਲ ਕਰਨਾ ਪੈਣਾ ਤਾਂ ਕਿ ਸਾਰੇ ਬੱਚੇ ਇੱਥੇ ਆ ਜਾਣ।
ਅੱਜ megaptm ਦਾ ਕੀ ਮੋਟਿਵ ਹੈਗਾ, ਕਿਸ ਮੋਟਿਵ ਦੇ ਉੱਪਰ ਅਰਜੀ ਰੱਖੀ ਹੋਈ ਹੈ?
ਸਰ, ਐਕਚੁਅਲੀ ਮੇਨ 5 ਏਜੰਡਾਜ਼ ਸੀਗੇ, ਠੀਕ ਹੈ ਜੀ, ਜਿਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਜਿਹੜਾ ਮੇਨ ਮਕਸਦ ਹੈ ਨਾ ਵੀ ਜਿਹੜਾ ਆਪਣਾ ਗੈਪ ਰਹਿ ਗਿਆ ਸੀਗਾ ਕੋਵਿਡ ਦੇ ਟਾਈਮ ਦੇ ਵਿੱਚ, ਉਹਨੂੰ ਕਵਰ ਕਰਨ ਦੇ ਲਈ ਸਰਕਾਰ ਦਾ ਇੱਕ ਬੜਾ ਵਧੀਆ ਉਪਰਾਲਾ ਮਿਸ਼ਨ ਸਮਰੱਥ ਲਾਂਚ ਕੀਤਾ। ਉਹਦੇ ਤਹਿਤ ਬੱਚਿਆਂ ਦੇ ਜਿਹੜੇ ਲੈਵਲ ਹੈ ਉਹ ਸੈੱਟ ਕੀਤੇ ਗਏ ਆ। ਜਿਹੜਾ ਬੱਚਾ ਥੋੜਾ ਜਿਹਾ ਨੀਚੇ ਹੈ, ਉਹਨੂੰ ਉਸ ਹਿਸਾਬ ਨਾਲ ਉਹਨੂੰ ਵੰਡਤਾ ਗਿਆ। ਸਾਡੇ ਪਹਿਲੇ 4 ਪੀਰੀਅਡ ਜਿਹੜੇ ਆ ਸਮਰੱਥ ਨੂੰ ਜਾ ਰਹੇ ਆ, ਜਿਹਦੇ ਨਾਲ ਕੀ ਹੈ, ਬੱਚੇ ਦੀ ਬੇਸਿਕ ਨੌਲੇਜ ਉਹ ਹੋ ਜਾਏਗੀ ਸਹੀ ਤੇ ਭਾਸ਼ਾਵਾਂ ਨੂੰ ਤੇ ਗਣਿਤ ਨੂੰ ਦਿੱਤਾ ਜਾ ਰਿਹਾ। ਸਰ, ਦੂਜਾ ਜਿਹੜਾ ਮੇਨ ਏਜੰਡਾ ਹੈਗਾ ਉਹ ਹੈਗਾ ਮਿਸ਼ਨ 100%। ਜਿਹੜੇ ਆਪਣੇ ਹੁਣ ਤੱਕ ਦੇ ਪੇਪਰ ਹੋ ਗਏ ਆ, ਆਪਾਂ ਫਾਈਨਲ ਪੇਪਰਾਂ 'ਚ ਪਾਸ ਕਰਾਉਣਾ ਬੱਚਿਆਂ ਨੂੰ ਵਧੀਆ ਨੰਬਰਾਂ ਦੇ ਨਾਲ, ਤਾਂ ਉਹਦੇ ਲਈ ਮਿਸ਼ਨ 100% ਆਪਾਂ ਲਾਂਚ ਕੀਤਾ। ਸਰ, ਨੈਕਸਟ ਜਿਹੜਾ ਏਜੰਡਾ ਹੈਗਾ, ਬੱਚਿਆਂ ਦੇ ਪੇਰੈਂਟਸ ਨੂੰ ਮੋਟੀਵੇਟ ਕਰਨਾ ਹੈ, ਉਹਨਾਂ ਨੂੰ ਅਵੇਅਰ ਕਰਨਾ ਹੈ। ਜਿਹੜੇ ਪੇਰੈਂਟਸ ਜੋ ਬਹੁਤਾ ਪੜ੍ਹੇ ਨਹੀਂ ਹੋਏ, ਉਹਨਾਂ ਨੂੰ ਅਸੀਂ ਗਾਈਡ ਕਰ ਰਹੇ ਹਾਂ ਵੀ ਨਾਲ ਨਾਲ ਵੀ ਬੱਚਿਆਂ ਨੂੰ ਤੁਸੀਂ ਮਾਹੌਲ ਕਿੱਦਾਂ ਦਾ ਦੇਣਾ ਪੜ੍ਹਨ ਦੇ ਲਈ। ਜਿਹੜਾ ਨੈਕਸਟ ਏਜੰਡਾ ਹੈ ਸਾਡਾ ਹੈਗਾ ਐਨਰੋਲਮੈਂਟ। ਮਤਲਬ ਅੱਜ ਸਾਡਾ ਮਕਸਦ ਇਹ ਸੀ ਵੀ ਅਸੀਂ ਬੱਚਿਆਂ ਦੀ ਜਿਹੜੀ ਸਾਲ ਹੁਣ ਤੱਕ ਦੀ ਕਾਰਗੁਜ਼ਾਰੀ ਅਸੀਂ ਪੇਰੈਂਟਸ ਨੂੰ ਦਿਖਾਈਏ, ਜਿਹਦੇ ਨਾਲ ਉਹ ਆਂਢੀ ਗੁਆਂਢੀ ਆ ਕੇ ਦੇਖਣ ਵੀ ਉਹਨਾਂ ਦੇ ਬੱਚਿਆਂ ਨਾਲੋਂ ਇਹ ਬੱਚੇ ਜ਼ਿਆਦਾ ਵਧੀਆ ਗਰੋ ਕਰ ਰਹੇ ਆ ਤੇ ਉਹਨਾਂ ਦਾ ਮਾਈਂਡ ਸੈੱਟ ਹੋ ਰਿਹਾ ਵੀ ਆਪਣੇ ਬੱਚੇ ਸਰਕਾਰੀ ਸਕੂਲ 'ਚ ਪਾਣੇ ਆ। ਅਗਲਾ ਜਿਹੜਾ ਸੀਗਾ ਮੇਰਾ ਆਪਣਾ ਆਈਡੀਆ ਸੀ ਵੀ ਜਿਹੜੇ ਬੱਚਿਆਂ ਨੂੰ ਅਸੀਂ ਟੈਕਨੋਲੋਜੀ ਤੋਂ ਪੋਜ਼ਿਟਿਵ ਪਾਸੇ ਲੈ ਕੇ ਜਾਣਾ। ਨੈਗੇਟਿਵ ਇਹ ਪੈ ਰਿਹਾ, ਬੱਚਿਆਂ ਦੀ ਮੈਂਟਲ ਹੈਲਥ ਖਰਾਬ ਹੋ ਰਹੀ ਹੈ। ਉਹਦੇ ਲਈ ਅਸੀਂ ਬੱਚਿਆਂ ਨੂੰ ਲਾਇਬ੍ਰੇਰੀ ਨਾਲ ਜੋੜਨਾ ਚਾਹੁੰਦੇ ਸੀ, ਤਾਂ ਅਸੀਂ ਕਿਤਾਬਾਂ ਦਾ ਲੰਗਰ ਲਗਾਇਆ ਸਰ।
ਪਹਿਲਾਂ ਦੇਖਿਆ ਜਾਂਦਾ ਸੀ ਕਿ ਐਡਮਿਸ਼ਨ ਕਰਾਤੀ, ਕਦੇ ਮਾਪੇ ਸਕੂਲ ਦੇ ਵਿੱਚ ਦਾਖਲ ਹੋ ਕੇ ਨਹੀਂ ਸੀ ਪੁੱਛਦੇ ਵੀ ਸਾਡਾ ਬੱਚੇ ਦਾ ਕੀ ਰਿਸਪੌਂਸ ਹੈਗਾ। ਹੁਣ ਕੀ ਬਦਲਾਅ ਆਇਆ ਸਰਕਾਰ ਦੇ ਵੱਲੋਂ? ਹੁਣ ਜਿਹੜਾ ਕਿ ਸਿੱਖਿਆ ਦੇ ਮਿਆਰ ਨੂੰ ਹੋਰ ਉੱਪਰ ਚੁੱਕਿਆ ਜਾ ਰਿਹਾ ਹੈ, ਕੀ ਅਵੇਅਰਨੈਸ ਆਈ ਹੈ ਪਬਲਿਕ ਦੇ ਵਿੱਚ?
ਸਰ, ਪਹਿਲੇ ਟਾਈਮਾਂ ਦੇ ਵਿੱਚ ਨਾ ਥੋੜਾ ਜਿਹਾ ਪੇਰੈਂਟਸ ਇੰਨੇ ਪੜ੍ਹੇ ਲਿਖੇ ਨਹੀਂ ਸੀਗੇ ਕੁਝ। ਸਰ, ਤੁਹਾਨੂੰ ਪਤਾ ਹੀ ਹੈ, ਜਿੱਦਾਂ ਹੁਣ ਕੋਵਿਡ ਦੇ ਟਾਈਮ ਤੇ ਜਿਹੜੀ ਟੈਕਨੋਲੋਜੀ ਆ ਉਹ ਬਹੁਤ ਵਧੀਆ, ਠੀਕ ਹੈ, ਉਹਦੇ ਨਾਲ ਕੀ ਹੈ, ਪੇਰੈਂਟਸ ਵੀ ਅਵੇਅਰ ਹੋ ਗਏ ਤੇ ਹੁਣ ਜਿਹੜੇ ਪੇਰੈਂਟਸ ਸਾਨੂੰ ਆ ਕੇ ਜਦੋਂ ਪੁੱਛਦੇ ਆ ਬੱਚੇ ਦੀਆਂ ਕਮੀਆਂ, ਤੇ ਸਾਨੂੰ ਵੀ ਸੌਖਾ ਹੋ ਜਾਂਦਾ ਸੀ, ਉਹਨਾਂ ਨੂੰ ਅਕੋਰਡਿੰਗਲੀ ਗਾਈਡ ਕਰ ਦਿੰਦੇ ਆ, ਜਿਹਦੇ ਨਾਲ ਕਿ ਬੱਚਾ ਹੁਣ ਪੜ੍ਹਾਈ 'ਚ ਅੱਛਾ ਹੋ ਰਿਹਾ ਪਹਿਲੇ ਨਾਲੋਂ।
ਪਹਿਲਾਂ ਜਿਹੜਾ ਗੈਪ ਸੀਗਾ, ਕਮਿਊਨੀਕੇਸ਼ਨ ਗੈਪ ਟੀਚਰ ਔਰ ਪੇਰੈਂਟਸ ਦੇ ਵਿਚਾਲੇ, ਉਹ ਕਵਰ ਅਪ ਹੋ ਰਿਹਾ?
ਬਹੁਤ ਸਰ, ਬਹੁਤ ਫਰਕ ਪੈ। ਦੇਖੋ, ਗਵਰਨਮੈਂਟ ਹੀ ਇੰਨੀ ਪਬਲਿਸਿਟੀ ਕਰ ਦਿੰਦੀ ਹੈ ਕਿ ਬੱਚਿਆਂ ਦੇ ਮਾਤਾ ਪਿਤਾ ਨੂੰ ਇਹ ਸਮਝ ਆ ਜਾਂਦੀ ਹੈ ਵੀ ਸਾਨੂੰ ਜਾਣਾ ਬਹੁਤ ਜ਼ਰੂਰੀ ਹੈ। ਉਹ ਆਉਂਦੇ ਆ, ਜਿਹਦੇ ਨਾਲ ਕਿ ਸਾਡੇ ਲਈ ਬਹੁਤ ਆਸਾਨ ਹੋ ਜਾਂਦਾ ਹੈ। ਬੱਚਾ ਉੱਦਾਂ ਕੋਈ ਗਲਤੀ ਕਰਦਾ ਜਾਂ ਪੜ੍ਹਾਈ 'ਚ ਕਮਜ਼ੋਰ ਜਾ ਰਿਹਾ ਜਾਂ ਕਿਸੇ ਨਾਲ ਰਲ ਕੇ ਸ਼ਰਾਰਤਾਂ ਕਰ ਰਿਹਾ, ਤਾਂ ਸਾਨੂੰ ਸੌਖਾ ਹੋ ਜਾਂਦਾ ਸਰ ਹੁਣ ਟੈਕਲ ਕਰਨਾ।
ਸੋ ਵਾਕਈ ਬੱਚਿਆਂ ਦੇ ਵਿਚਾਲੇ ਬਹੁਤ ਚੇਂਜ ਦੇਖਿਆ ਜਾ ਸਕਦਾ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਜਿੱਥੇ ਕਿ ਇਹ ਅਸੀਂ ਸਿਮਟਰੀ ਰੋਡ ਤੇ ਸਥਿਤ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੀਆਂ ਨੇ। ਮੈਮ, ਇੱਥੇ ਇੱਕ ਖਾਸ ਗੱਲ ਇਹ ਵੀ ਦੇਖਣ ਨੂੰ ਮਿਲੀ ਹੈ, ਜਿਹੜੇ ਕਿ ਬੱਚੀਆਂ ਇਸ ਸਕੂਲ ਦੇ ਵਿੱਚ ਪੜ੍ਹਦੀਆਂ ਨੇ, ਉਹਨਾਂ ਨੂੰ ਲੈ ਕੇ ਜਿਹੜੀਆਂ ਕਿ ਵੱਖ-ਵੱਖ ਯੋਜਨਾਵਾਂ ਨੇ ਸਰਕਾਰ ਦੀਆਂ ਡਾਕ ਘਰ ਨਾਲ ਰਿਲੇਟਡ, ਉਹ ਵੀ ਇੱਥੇ ਉਹ ਡਿਸਪਲੇ ਕੀਤੀਆਂ ਗਈਆਂ ਨੇ।
ਸਰ, ਇਹ ਨਾ ਮੇਰੇ ਇੱਕ ਟੀਚਰ ਦਾ ਹੀ ਆਈਡੀਆ ਸੀਗਾ ਵੀ ਜਿੱਦਾਂ ਅੱਜ ਕੱਲ੍ਹ ਸਰਕਾਰ ਬੱਚਿਆਂ ਦੇ ਲਈ ਬਹੁਤ ਕੁਝ ਕਰ ਰਹੀ ਹੈ, ਖਾਸ ਕਰਕੇ ਬੇਟੀ ਬਚਾਓ ਬੇਟੀ ਪੜ੍ਹਾਓ ਅਭਿਆਨ ਦੇ ਵਿੱਚ ਜਿਹੜੀਆਂ ਬੱਚੀਆਂ ਪੜ੍ਹਨ 'ਚ ਅੱਛੀਆਂ ਨੇ, ਉਹਨਾਂ ਦੇ ਮਾਂ-ਬਾਪ ਕੋਲ ਅਗਰ ਫਾਈਨੈਂਸਿਸ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਤਾਂ ਉਹਨੂੰ ਟੈਕਲ ਕਰਨ ਦੇ ਲਈ ਫਿਰ ਅਸੀਂ ਇਹ ਅੱਜ ਸਟਾਲ ਲਵਾਇਆ specially for plus 1 and plus 2, ਕਿ ਤਾਂ ਕਿ ਅਗਰ ਬੱਚਾ ਕੁਝ ਅੱਗੋਂ ਪੜ੍ਹਨਾ ਚਾਹੁੰਦਾ, ਉਹਦੀ ਪੜ੍ਹਾਈ ਮਹਿੰਗੀ ਹੈ, ਤਾਂ ਉਹਨੂੰ ਪਤਾ ਹੋਵੇ ਬੱਚੇ ਨੂੰ ਮੈਂ ਕਿੱਦਾਂ ਕਰਨਾ।
ਤਾਂ ਕਿ ਅੱਗੇ ਜਿਹੜਾ ਉਹਦਾ ਫਿਊਚਰ ਹੈਗਾ ਉਹਦੀ ਕੋਈ ਚਿੰਤਾ ਨਾ ਹੋਵੇ ਤੇ ਬੱਚਿਆਂ ਨੂੰ ਦੀ ਪੜ੍ਹਾਈ ਦੇ ਵਿੱਚ ਕੋਈ ਵਿਘਨ ਨਾ ਪਵੇ, ਮਾਪਿਆਂ ਨੂੰ ਕੋਈ ਫਾਈਨੈਂਸ਼ੀਅਲੀ ਜਿਹੜਾ ਕਿ ਕੋਈ ਪ੍ਰੋਬਲਮ ਕ੍ਰੀਏਟ ਨਾ ਹੋਵੇ।
ਜੀ ਸਰ, ਇਹੀ ਹੈ ਸਾਡਾ ਵੀ ਕੋਈ ਬੱਚਾ ਪੜ੍ਹਾਈ ਤੋਂ ਵਾਂਝਾ ਨਾ ਰਹੇ, ਸਾਡਾ ਦੇਸ਼ ਤਰੱਕੀ ਕਰੇ।
ਬਾਕੀ ਇਹ ਦੇਖ ਸਕਦੇ ਹੋ ਕਿ ਵੱਖ-ਵੱਖ ਜਿਹੜੀਆਂ ਕਿ ਦੀਵਾਰਾਂ ਨੇ, ਉਹਦੇ ਉੱਪਰ ਸਲੋਗਨ ਲਿਖੇ ਗਏ ਨੇ ਜੋ ਕਿ ਮੋਟੀਵੇਟ ਕਰਦੇ ਨੇ ਬੱਚਿਆਂ ਨੂੰ। ਅਤੇ ਨਾਲ ਹੀ ਇੱਥੇ ਖਾਸ ਗੱਲ ਇਹ ਹੈ ਕਿ ਇਹ ਜਿਹੜਾ ਸਕੂਲ ਹੈਗਾ ਆ, ਬੇਸ਼ੱਕ ਸਰਕਾਰੀ ਸਕੂਲ ਹੈ ਪਰ ਕਿਸੇ ਨਿੱਜੀ ਸਕੂਲ ਤੋਂ ਘੱਟ ਨਹੀਂ ਹੈ, ਸਗੋਂ ਨਿੱਜੀ ਸਕੂਲ ਦੇ ਵਿੱਚ ਜਿਹੜੀਆਂ ਫੈਸਿਲਿਟੀਆਂ ਹੁੰਦੀਆਂ ਨੇ ਉਸ ਤੋਂ ਕਿਤੇ ਵੱਧ ਇੱਥੇ ਜਿਹੜੇ ਕਿ ਸਹੂਲਤਾਂ ਬੱਚਿਆਂ ਨੂੰ ਉਪਲਬਧ ਕਰਵਾਈਆਂ ਜਾ ਰਹੀਆਂ ਨੇ। ਤਸਵੀਰਾਂ ਦੇਖ ਸਕਦੇ ਹੋ ਜਿੱਥੇ ਕਿ ਦੀਵਾਰਾਂ ਦੇ ਉੱਪਰ ਬਾਕਾਇਦਾ ਇੱਥੇ ਵੱਖ-ਵੱਖ ਸਲੋਗਨ ਦਿੱਤੇ ਗਏ ਨੇ। ਕਈ ਜਿਹੜੇ ਕਿ ਕਲਾਸਰੂਮ ਨੇ, ਉੱਥੇ ਹਰੇਕ ਜਿਹੜੀ ਹੈ ਉਹ ਬਿਹਤਰ ਫੈਸਿਲਿਟੀ ਉਪਲਬਧ ਕਰਵਾਈ ਗਈ ਹੈ। ਬੱਚਿਆਂ ਦੀ ਪੜ੍ਹਾਈ ਦੇ ਵਿੱਚ ਕੋਈ ਵੀ ਵਿਘਨ ਨਾ ਪਵੇ, ਇਸ ਨੂੰ ਲੈ ਕੇ ਖਾਸ ਸਹੂਲਤਾਂ ਜਿਹੜੀਆਂ ਕਿ ਇੱਥੇ ਦਿੱਤੀਆਂ ਗਈਆਂ ਨੇ। ਸੋ ਸਾਡਾ ਦਿਖਾਉਣ ਦਾ ਇਹ ਮਕਸਦ ਇਹੀ ਹੈ ਕਿ ਤੁਹਾਨੂੰ ਵੀ ਜਿਹੜਾ ਕਿ ਸਰਕਾਰ ਦੀਆਂ ਯੋਜਨਾਵਾਂ ਨੇ, ਲੋਕਾਂ ਦੀ ਭਲਾਈ ਹਿੱਤ ਸ਼ੁਰੂ ਕੀਤੀਆਂ ਗਈਆਂ ਨੇ, ਉਸ ਦਾ ਤੁਸੀਂ ਵੀ ਫਾਇਦਾ ਪਹੁੰਚਾਓ। ਇੱਥੇ ਇਹ ਬਦਲਾਅ ਵੀ ਦੇਖਿਆ ਕਿ ਪਹਿਲਾਂ ਜਿਹੜੇ ਕਿ ਲੋਅਰ ਲੈਵਲ ਦੇ ਮਜ਼ਦੂਰ ਵਰਗ ਦੇ ਬੱਚੇ ਹੁੰਦੇ ਸਨ, ਉਹੀ ਇੱਥੇ ਪੜ੍ਹਾਈ ਕਰਨ ਦੇ ਲਈ ਆਉਂਦੇ ਸਨ, ਪਰ ਹੁਣ ਜਦੋਂ ਬਦਲਾਅ ਦੇਖਣ ਨੂੰ ਮਿਲਿਆ ਤਾਂ ਇੱਥੇ ਦੇਖਿਆ ਜਾ ਸਕਦਾ ਹੈ ਕਿ ਮਿਡਲ ਕਲਾਸ ਹੋ ਗਿਆ ਜਾਂ ਫਿਰ ਅਪਰ ਕਲਾਸ ਦੇ ਜਿਹੜੇ ਫੈਮਲੀਜ਼ ਨੇ, ਉਹਨਾਂ ਦੇ ਬੱਚੇ ਵੀ ਇਸ ਸਕੂਲ ਦੇ ਵਿੱਚ ਆਪਣਾ ਜਿਹੜਾ ਕਿ ਐਡਮਿਸ਼ਨ ਕਰਵਾ ਰਹੇ ਨੇ ਅਤੇ ਉਹਨਾਂ ਦੇ ਵੱਲੋਂ ਵੀ ਇੱਥੇ ਜਿਹੜਾ ਕਿ ਬੈਸਟ ਐਜੂਕੇਟ ਟੀਚਰਸ ਨੇ, ਉਹਨਾਂ ਦੇ ਕੋਲੋਂ ਜਿਹੜੀ ਹੈ ਸਿਖਲਾਈ, ਸਿੱਖਿਆ ਪ੍ਰਾਪਤ ਕੀਤੀ ਜਾ ਰਹੀ ਹੈ। ਇਹ ਬਹੁਤ ਵਧੀਆ ਉਪਰਾਲਾ ਸਰਕਾਰ ਦੇ ਵੱਲੋਂ ਕੀਤਾ ਗਿਆ। ਸੋ ਇੱਥੇ ਜਿਹੜਾ ਕਿ ਇੱਕ ਡੈਸਕ ਲੱਗਿਆ ਹੋਇਆ ਹੈ, ਉੱਥੇ ਜਿਹੜੇ ਕਿ ਮੌਜੂਦ ਨੇ ਟੀਚਰ ਸਾਹਿਬਾਨ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਅਤੇ ਦੇਖਦੇ ਹਾਂ ਕਿ ਕਿਸ ਕਦਰ ਜਿਹੜਾ ਕਿ ਉਹਨਾਂ ਦਾ ਰਿਸਪੌਂਸ ਹੈਗਾ, ਜਿਹੜਾ ਕਿ ਇਹ ਡੈਸਕ ਲਗਾਇਆ ਗਿਆ ਜਿੱਥੇ ਕਿ ਕੁੜੀਆਂ ਦੀਆਂ ਯੋਜਨਾਵਾਂ ਨੂੰ ਲੈ ਕੇ ਸਪੈਸ਼ਲ ਇਹ ਡੈਸਕ ਲਗਾਇਆ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਸਰ।
ਅਸੀਂ ਦੇਖਿਆ ਕਿ ਇੱਥੇ ਜਿਹੜੀਆਂ ਬੱਚਿਆਂ ਦੀਆਂ ਯੋਜਨਾਵਾਂ ਨੇ, ਉਸ ਨੂੰ ਲੈ ਕੇ ਸਪੈਸ਼ਲ ਡੈਸਕ ਲਗਾਇਆ ਗਿਆ। ਕਿੰਨੇ ਕੁ ਹੁਣ ਜਿਹੜੇ ਕਿ ਇਹ ਪੇਰੈਂਟਸ ਆ ਚੁੱਕੇ ਨੇ ਇੱਥੇ?
सर, हमारे पास 15-16 पेरेंट्स अभी हमारे से पूछ के जा चुके हैं। हम कोशिश कर रहे हैं कि ज़्यादा से ज़्यादा लोगों को ये हम बता सकें।
ਤੋ ਦੱਸਣਾ ਚਾਹੋਗੇ ਮੈਮ, ਕਿਹੜੀ ਕਿਹੜੀ ਸਕੀਮ ਹੈਗੀ ਹੈ ਇੱਥੇ?
हाँ जी सर। सर, सबसे अच्छी स्कीम जो बच्चों के लिए इस टाइम चल रही है वो सुकन्या समृद्धि योजना।
ਜੀ।
ये अकाउंट जो है हमारा 250 रुपये से खुल जाता है और ये अकाउंट हमारा, सर आप बोलोगे?
ਜੀ।
ये अकाउंट हमारा सुकन्या समृद्धि योजना, ये 250 रुपये से आप खोल सकते हो। एक ही बार आपने इसमें 250 रुपये देना, इसके बाद पेरेंट्स इसमें कितना भी पैसे जमा करवा सकते हैं और ये अकाउंट जल्दी से निकलता नहीं है, तो इसलिए बच्चों के लिए, लड़कियों के लिए एक अच्छा अमाउंट जमा हो जाता है। इसका रेट ऑफ इंटरेस्ट 8% है। जैसे मान लो अगर हम 1000 रुपये हम जमा करवा देते हैं, किसी पर मंथ कोई पेरेंट्स जमा करवाते हैं, तो इस पे अप्रॉक्सीमेटली 3,59,419 रुपये इंटरेस्ट मिलेगा आज के हिसाब से, 8% रेट ऑफ इंटरेस्ट।
ਸੋ ਬਾਕੀ ਇਹ ਬੱਚਿਆਂ ਦੀ ਯੋਜਨਾਵਾਂ ਨੂੰ ਲੈ ਕੇ ਜਿਹੜਾ ਕਿ ਸਪੈਸ਼ਲ ਡੈਸਕ ਲਗਾਇਆ ਗਿਆ ਹੈਗਾ, ਦੇਖ ਸਕਦੇ ਹਾਂ, ਅਤੇ ਇੱਥੇ ਪੇਰੈਂਟਸ ਵੀ ਮੌਜੂਦ ਨੇ। ਸਰ, ਤੁਸੀਂ ਵੀ ਇੱਥੇ ਆਪਣੀ ਬੱਚੀ ਦਾ ਖਾਤਾ ਖੁਲਵਾਇਆ?
ਹਾਂਜੀ। ਬੱਚੇ ਦਾ ਖਾਤਾ ਉਹ ਸਕੂਲ 'ਚ ਵੀ ਕਹਿ ਰਹੇ ਸੀ ਖਾਤਾ ਬੱਚੇ ਦਾ ਡਾਕਖਾਨੇ 'ਚ ਹੋਣਾ ਚਾਹੀਦਾ ਵਾ। ਤੋਂ ਕੁਦਰਤੀ ਸਕੂਲ ਵੱਲੋਂ ਵੀ ਕਹਿੰਦੇ ਕਿ ਸਿਸਟਮ ਬਣਾਇਆ ਸੀ ਉਹਨਾਂ ਨੇ ਕਿ ਸਕੂਲ ਦੇ ਵਿੱਚ ਇਦਾਂ ਆ ਰਹੇ ਆ ਡਾਕਖਾਨੇ ਤੋਂ।
ਤੁਹਾਡੇ ਬੱਚੇ ਵੀ ਇਸੇ ਸਕੂਲ ਦੇ ਵਿੱਚ ਪੜ੍ਹਦੇ ਨੇ?
ਹਾਂਜੀ, ਆਪਣੇ ਸਕੂਲ।
ਅੱਜ megaptm ਅਟੈਂਡ ਕੀਤੀ ਜਿਹੜੀ ਸਰਕਾਰ ਦੇ ਵੱਲੋਂ ਰੱਖੀ ਗਈ ਸੀਗੀ, ਅਧਿਆਪਕਾਂ ਦੇ ਨਾਲ ਮੁਲਾਕਾਤ ਕੀਤੀ ਹੈ?
ਹਾਂਜੀ, ਬਿਲਕੁਲ।
ਕਿਵੇਂ ਦਾ ਰਿਸਪੌਂਸ ਹੈਗਾ?
ਨਹੀਂ, ਬਹੁਤ ਵਧੀਆ ਲੱਗਦਾ ਵਾ ਕਿ ਹੁਣ ਜਿੱਥੋਂ ਜਿਸ ਹਿਸਾਬ ਨਾਲ ਅੱਜ ਕੱਲ੍ਹ ਲੋਕਾਂ ਦਾ ਜ਼ਿਆਦਾ ਰੁਝਾਨ ਆ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਨਾ ਕਿ ਇੱਦਾਂ ਦੀ ਪੇਰੈਂਟਸ ਮੀਟਿੰਗ ਹੁੰਦੀ ਆ, ਇਹ ਹੁੰਦੀ ਆ। ਇਹ ਸਿਸਟਮ ਬਹੁਤ ਵਧੀਆ ਸਰਕਾਰ ਨੇ ਚਲਾਇਆ ਕਿ ਪੇਰੈਂਟਸ ਅਧਿਆਪਕ ਨੂੰ ਮਿਲੇ, ਬੱਚੇ ਦੇ ਸਿਸਟਮ ਦਾ ਪਤਾ ਲੱਗ ਜਾਂਦਾ ਕਿ ਬੱਚਾ ਕਿੱਥੇ ਕੁ ਪੜ੍ਹਦਾ ਵਾ, ਕਿਹੜੇ ਲੈਵਲ ਤੇ ਹੈਗਾ ਵਾ।
ਤੁਸੀਂ ਸੰਤੁਸ਼ਟ ਹੋ ਇਸ ਸਕੂਲ ਦੇ ਜਿਹੜੇ ਕਿ ਐਫਰਟ ਕੀਤੇ ਜਾ ਰਹੇ ਨੇ ਬੱਚਿਆਂ ਨੂੰ ਐਜੂਕੇਟ ਕੀਤੇ, ਤੁਹਾਨੂੰ ਖੁਸ਼ੀ ਹੈ ਬੱਚਿਆਂ ਨੂੰ ਵਧੀਆ ਜੋ ਸਿੱਖਿਆ ਮਿਲ ਰਹੀ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ ਚੀਜ਼ ਹੈ। ਵਧੀਆ ਚਾਹੀਦਾ ਵੀ ਇਦਾਂ ਹੀ ਆ ਕਿ ਬੱਚੇ ਦਾ ਲੈਵਲ ਬਹੁਤ ਵਧੀਆ ਹੋ ਜਾਏਗਾ, ਬੱਚੇ ਨੂੰ ਪਤਾ ਲੱਗ ਜਾਏਗਾ। ਹੁਣ ਬੱਚਾ ਸਕੂਲ 'ਚ ਜਾਂਦਾ ਵਾ ਤੇ ਮਾਂ-ਬਾਪ ਘਰੇ ਹੁੰਦੇ ਆ, ਜਦੋਂ ਪੇਰੈਂਟਸ ਮੀਟਿੰਗ ਹੋਏਗੀ ਤੇ ਬੱਚੇ ਦੇ ਮਾਂ-ਬਾਪ ਜਿਹੜੇ ਆ ਪੇਰੈਂਟਸ ਨੂੰ, ਆਪਣੇ ਅਧਿਆਪਕ ਨੂੰ ਮਿਲਣਗੇ, ਤਾਂ ਉਹਦੇ ਵਿੱਚ ਵਧੀਆ ਹੋ ਜਾਏਗਾ ਕੰਮ ਕਿ ਹਾਂ ਵੀ ਬੱਚੇ ਦੇ ਲੈਵਲ ਦਾ ਪਤਾ ਲੱਗ ਜਾਏਗਾ।
ਜੀ, ਸੋ ਬਾਕੀ ਬੇਹੱਦ ਖੂਬਸੂਰਤ ਜਿਹੜਾ ਕਿ ਉਪਰਾਲਾ ਕੀਤਾ ਗਿਆ ਸਿੱਖਿਆ ਖੇਤਰ ਨੂੰ ਲੈ ਕੇ। ਦੇਖ ਸਕਦੇ ਹੋ ਕਿ ਬੱਚਿਆਂ ਦੇ ਵੱਲੋਂ ਹੱਥੀਂ ਜਿਹੜੇ ਕਿ ਕਰਾਫਟ ਤਿਆਰ ਕੀਤੇ ਗਏ ਨੇ, ਉਹ ਵੀ ਇੱਥੇ ਇਸ ਬਕਾਇਦਾ ਡਿਸਪਲੇ ਕੀਤੇ ਗਏ ਨੇ। ਇਹ ਬੱਚਿਆਂ ਦੇ ਮਾਈਂਡ ਦੀ ਕ੍ਰੀਏਟੀਵਿਟੀ ਹੈਗੀ ਹੈ, ਬੱਚਿਆਂ ਨੂੰ ਸਿੱਖਿਆ ਦੇ ਨਾਲ ਜੋੜਨ ਨੂੰ ਲੈ ਕੇ ਇਹ ਬੇਹੱਦ ਜਿਹੜਾ ਕਿ ਵਧੀਆ ਉਪਰਾਲਾ ਕੀਤਾ ਗਿਆ। ਦੇਖ ਸਕਦੇ ਹੋ ਜਿਵੇਂ ਕਿ ਹੁਣ ਕ੍ਰਿਸਮਸ ਆ ਰਿਹਾ, ਉਸ ਨੂੰ ਲੈ ਕੇ ਜਿਹੜਾ ਕਿ ਇਹ ਕਰਾਫਟ ਕੀਤੇ ਗਏ ਹੈਗੇ ਨੇ, ਜਿਨ੍ਹਾਂ ਦੇ ਵੱਲੋਂ ਇਹ ਖੂਬਸੂਰਤ ਜਿਹੜਾ ਕਿ ਇਹ ਇੱਕ ਆਕਰਸ਼ਕ ਦਿੱਖ ਹੈ ਉਹ ਇੱਕ ਦੇ ਦਿੱਤੀ ਜਾ ਰਹੀ ਹੈ। ਜਿਵੇਂ ਹੀ ਪੇਰੈਂਟਸ ਟੀਚਰ ਮੀਟਿੰਗ ਅਟੈਂਡ ਕਰਨ ਦੇ ਲਈ ਮਾਪੇ ਆਉਂਦੇ ਨੇ ਤਾਂ ਇਹ ਖੂਬਸੂਰਤ ਡਿਸਪਲੇ ਦੇਖਦੇ ਨੇ, ਤਾਂ ਇੱਕ ਵਧੀਆ ਜਿਹੜਾ ਕਿ ਮਾਹੌਲ ਇੱਥੇ ਬਣਦਾ ਹੈ। ਸਰ, ਕੀ ਕਹਿਣਾ ਚਾਹੋਗੇ ਅੱਜ ਜਿਹੜੀ ptm ਹੋਈ ਹੈਗੀ ਇੱਥੇ?
ptm ਦੇ ਬਹੁਤ ਵਧੀਆ ਰਿਸਪੌਂਸ ਮਿਲਿਆ ਪੇਰੈਂਟਸ ਦਾ ਵੀ। ਉਹਨਾਂ ਦਾ ਵੀ ਕਹਿਣਾ ਹੈ ਕਿ ਕਾਫੀ ਅੱਛਾ ਭਗਵੰਤ ਮਾਨ ਜੀ ਵੱਲੋਂ ਕੀਤਾ ਜਾ ਰਿਹਾ ਕਿ ਇਸ ਵਾਰੀ ਇਹਨਾਂ ਨੇ ਪੇਰੈਂਟਸ ਮੀਟਿੰਗ ਤੇ ਬਹੁਤ ਅਲੱਗ ਜਿਹਾ ਰੂਪ ਦਿੱਤਾ ਗਿਆ ਹੈਗਾ ਤੇ ਜਿਹੜੇ ਬਾਕੀ ਬੱਚਿਆਂ ਦੀ ਕ੍ਰੀਏਟੀਵਿਟੀ ਹੋਈ ਡਿਸਪਲੇ ਕਰਦੇ ਤਾਂ ਕਿ ਹੋਰ ਵੀ ਬੱਚੇ ਨਾਲ ਜਿਹੜੇ ਆ ਪ੍ਰੋਤਸਾਹਿਤ ਹੋਣ ਤਾਂ ਹੀ। Thank you.
ਸੋ ਬਾਕੀ ਦੇਖ ਸਕਦੇ ਹੋ ਹੈਗੇ ਕਿ ਖੇਡਾਂ ਦੇ ਵੱਲ ਵੀ ਬੱਚਿਆਂ ਦਾ ਕਾਫੀ ਰੁਝਾਨ ਹੈਗਾ ਆ ਤੇ ਉਹਨਾਂ ਦੇ ਵੱਲੋਂ ਖੇਡਾਂ ਦੇ ਵੱਲ ਵੀ ਧਿਆਨ ਦਿੱਤੇ, ਜਿਹੜੇ ਪੜ੍ਹਾਈ ਤਾਂ ਚਲੋ ਕਰਦੇ ਹੀ ਹੈਗੇ ਆ ਅਤੇ ਬੱਚਿਆਂ ਨੂੰ ਖੇਡਾਂ ਨਾਲ ਜੋੜਨ ਦੇ ਮਕਸਦ ਦੇ ਨਾਲ ਇੱਥੇ ਜਿਹੜੀ ਕਿ ਇਹ ਸਹੂਲਤ ਹੈ ਸਰਕਾਰ ਦੇ ਵੱਲੋਂ ਉਪਲਬਧ ਕਰੀ ਜਾ ਰਹੀ ਹੈ।
क्या नाम है बेटा आपका?
My name is Jashanpreet Kaur.
ਕਿਹੜੀ ਕਲਾਸ ਚ ਪੜ੍ਹਦੇ ਹੋ?
In plus 2 C.
ਅੱਜ ptm ਹੋਈ ਹੈਗੀ ਹੈ, ਕਿਵੇਂ ਦਾ ਲੱਗਿਆ ਹੈਗਾ ਸਕੂਲ ਦੇ ਵਿੱਚ, ਕਿਵੇਂ ਦਾ ਮਾਹੌਲ ਹੈਗਾ?
ਬਹੁਤ ਵਧੀਆ ਮਾਹੌਲ ਹੈ, ਸਾਰੇ ਪੇਰੈਂਟਸ ਆ ਰਹੇ ਹੈ, ਇੰਜੋਏ ਕਰ ਰਹੇ ਹੈ, ਗੇਮਸ ਖੇਡ ਰਹੇ ਹੈ ਤੇ ਸੁਜੈਸ਼ਨਸ ਦੇ ਕੇ ਜਾ ਰਹੇ ਸੁਜੈਸ਼ਨ ਬਾਕਸ।
ਬੇਟਾ, ਤੁਹਾਡਾ ਨਾਂ ਕੀ ਹੈ?
My name is Richa.
Richa, ਕਿਵੇਂ ਦਾ ਲੱਗਦਾ ਹੈਗਾ ਕਿ ਕਿੰਨਾ ਕੁ ਬਦਲਾਅ ਆਇਆ ਸਿੱਖਿਆ ਨੂੰ ਲੈ ਕੇ, ਪਹਿਲਾਂ ਦੇ ਮੁਕਾਬਲੇ ਹੁਣ ਕਿਵੇਂ ਦਾ ਲੱਗ ਰਿਹਾ?
ਸਰ, ਬਹੁਤ ਵਧੀਆ ਲੱਗ ਰਿਹਾ। ਜਿੰਨੇ ਬੱਚੇ ਆਂਦੇ ਕੁਝ ਸਿੱਖਦੇ ਆ ਤੇ ਜਿਹੜੇ ਵੱਡੇ ਬੱਚੇ ਆ ਉਹ ਛੋਟੇ ਨੂੰ ਸਿਖਾਉਂਦੇ ਆ। ਤੇ ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ ਕਿ ਮਤਲਬ ਗੇਮ ਚੱਲ ਰਹੀਆਂ ਪੇਰੈਂਟਸ ਲਈ, ਇਸ ਲਈ ਬਹੁਤ ਇੰਜੋਇਮੈਂਟ ਹੋ ਰਿਹਾ।
ਸੋ ਵਾਕਈ ਇੱਕ ਫਰੈਂਡਲੀ ਮਾਹੌਲ ਹੈ ਸਕੂਲ ਦੇ ਵਿੱਚ ਜਿਹੜਾ ਕਿ ਇੱਥੇ ਦਿੱਤਾ ਜਾ ਰਿਹਾ, ਬੱਚਿਆਂ ਨੂੰ ਖੇਡਾਂ ਦੇ ਨਾਲ ਵੀ ਜੋੜਿਆ ਜਾ ਰਿਹਾ ਹੈਗਾ। ਕਾਫੀ ਵਧੀਆ ਉਪਰਾਲਾ ਹੈਗਾ। ਜਿਹੜੇ ਬੱਚਿਆਂ ਨੂੰ ਖੇਡਾਂ ਸੰਬੰਧੀ ਟ੍ਰੇਨਿੰਗ ਦੇ ਰਹੇ, ਉਹ ਵੀ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਜਿਸ ਤਰ੍ਹਾਂ ਦੇ ਨਾਲ ਦੇਖਿਆ ਕਿ ਕਾਫੀ ਵਧੀਆ ਮਾਹੌਲ ਹੈਗਾ ਹੈ, ਬੱਚਿਆਂ ਨੂੰ ਦਿੱਤਾ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ ਵੀ ਇਹ ਜਿਹੜਾ ਕਿ ਉਪਰਾਲਾ ਕੀਤਾ ਜਾ ਰਿਹਾ ਹੈ, ਕੀ ਕਹਿਣਾ ਇਸ ਦੇ ਬਾਰੇ?
ਇਹ ਸਰਕਾਰ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਜੀ megaptm ਦਾ। megaptm ਦੇ ਦੌਰਾਨ ਪੇਰੈਂਟਸ ਆਏ ਨੇ, ਪੇਰੈਂਟਸ ਨੇ ਆਪਣੇ ਬੱਚਿਆਂ ਦੀ ਕਾਰਗੁਜ਼ਾਰੀ ਬਾਰੇ ਪੁੱਛਿਆ, ਉਹਨਾਂ ਨੂੰ ਪਤਾ ਲੱਗਿਆ ਕਿ ਬੱਚੇ ਕਿਹੜੇ ਪਾਸੇ ਚੱਲ ਰਹੇ ਨੇ। ਸਾਨੂੰ ਪਤਾ ਲੱਗਦਾ ਕਿ ਬੱਚੇ ਘਰ ਜਾ ਕੇ ਕੀ ਕਰਦੇ ਨੇ, ਪੜ੍ਹਾਈ ਵੱਲ ਧਿਆਨ ਰੱਖਦੇ ਨੇ, ਹੋਰ ਐਕਟੀਵਿਟੀਜ਼ ਵੱਲ ਜਾਂਦੇ ਨੇ ਕਿ ਨਹੀਂ। ਨਾਲ ਦੀ ਨਾਲ ਅਸੀਂ ਖੇਡਾਂ ਵੀ, ਜਿਵੇਂ ਤੁਸੀਂ ਦੇਖ ਹੀ ਰਹੇ ਹੋ, ਅਸੀਂ ਪੇਰੈਂਟਸ ਵਾਸਤੇ ਵੀ ਖੇਡਾਂ ਦਾ ਇੰਤਜ਼ਾਮ ਕੀਤਾ ਜੀ ਕਿ ਪੇਰੈਂਟਸ ਵੀ ਆ ਕੇ ਇਨਵੋਲਵ ਹੋਣ, ਉਹਨਾਂ ਨੂੰ ਪਤਾ ਲੱਗੇ ਕਿ ਬੱਚੇ ਸਾਡੇ ਕਿਹੜੀ ਕਿਹੜੀ ਗੇਮ 'ਚ ਪਾਰਟਿਸਿਪੇਟ ਕਰਦੇ ਨੇ। ਸੋ ਇਹ ਤੁਹਾਡੇ ਸਾਹਮਣੇ ਹੀ ਨੇ, ਬੱਚੇ ਹੁਣ ਵੀ ਲੱਗੇ ਹੋਏ ਨੇ।
ਸੋ ਵਾਕਈ ਇਹ ਬੇਹੱਦ ਖੂਬਸੂਰਤ ਉਪਰਾਲਾ ਕੀਤਾ ਗਿਆ ਸਰਕਾਰ ਦੇ ਵੱਲੋਂ ਸਿੱਖਿਆ ਖੇਤਰ ਸੁਧਾਰ ਲਿਆਉਣ ਦੇ ਨਾਲ ਨਾਲ ਜਿਹੜਾ ਕਿ ਅਧਿਆਪਕਾਂ ਨੂੰ ਉਹ ਸਿੰਗਾਪੁਰ ਵਿਸ਼ੇਸ਼ ਸਿਖਲਾਈ ਦੇ ਲਈ ਵੀ ਭੇਜਿਆ ਜਾ ਰਿਹਾ ਹੈ। ਦੇਖ ਸਕਦੇ ਹੋ ਕਿ ਇਹ ਉਹ ਬੱਚਿਆਂ ਦੇ ਨਾਮ ਇੱਥੇ ਬੋਰਡ ਦੇ ਉੱਪਰ ਵੀ ਡਿਸਪਲੇ ਕੀਤੇ ਗਏ ਨੇ ਜਿਹੜੇ ਕਿ ਸ਼ਾਈਨਿੰਗ ਸਟਾਰ ਹੈਗੇ ਨੇ ਤੇ ਉਹਨਾਂ ਦਾ ਨਾਮ ਬਕਾਇਦਾ ਡਿਸਪਲੇ ਕੀਤਾ ਗਿਆ ਹੈ। ਸੋ ਬੇਹੱਦ ਇਹ ਖੂਬਸੂਰਤ ਉਪਰਾਲਾ ਕੀਤਾ ਗਿਆ ਹੈ। ਇਸ ਤੋਂ ਇਲਾਵਾ ਜਿਹੜਾ ਕਿ ਸਰਕਾਰ ਦੇ ਵੱਲੋਂ ਬਿਹਤਰ ਮਾਹੌਲ ਜਿਹੜਾ ਕਿ ਸਕੂਲਾਂ ਦੇ ਵਿੱਚ ਉਪਲਬਧ ਕਰਵਾਇਆ ਜਾ ਰਿਹਾ। ਸੋ ਇਸ ਪੇਸ਼ਕਾਰੀ ਦੇ ਵਿੱਚ ਬਸ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।